ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਅਸੀਂ ਪੰਜਾਬ ਨੂੰ ਕਿਹੋ ਜਿਹਾ ਬਨਾਉਂਣਾ ਚਾਹੁੰਦੇ ਹਾਂ। ਦੋਸਤੋ, 5-6 ਦਿਨ ਪਹਿਲਾਂ 6 ਜੂਨ ਨੂੰ ਸਿੱਖਾਂ ਵੱਲੋਂ 1984 ਵਾਲੇ ਉਸ ਦਿਨ ਨੂੰ ਘੱਲੂਘਾਰੇ ਦੇ ਰੂਪ ਵਿੱਚ ਮਨਾਇਆ ਗਿਆ ਹੈ, ਕਿਉਂਕਿ 6 ਜੂਨ 1984 ਵਾਲੇ ਦਿਨ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਆਪਣੇ ਸਾਥੀਆਂ ਸਮੇਤ ਹਰਿਮੰਦਰ ਸਾਹਿਬ ਵਿਖੇ ਮਿਲਟਰੀ ਨਾਲ ਮੁਕਾਬਲਾ ਕਰਦੇ ਹੋਏ ਸ਼ਹੀਦ ਹੋ ਗਏ ਸਨ। ਦੋਸਤੋ, ਆਓ ਹੁਣ ਆਪਾਂ ਉਹਨਾਂ ਸਾਰੀਆਂ ਗੱਲਾਂ ਉੱਪਰ ਵਿਚਾਰ ਕਰ ਲੈਂਦੇ ਹਾਂ ਜਿਨ੍ਹਾਂ ਕਰਕੇ ਇਹ ਸਭ ਕੁਝ ਵਾਪਰਿਆ। ਆਪਾਂ ਸਾਰੇ ਜਾਣਦੇ ਹਾਂ ਕਿ ਭਾਰਤ ਇੱਕ ਲੋਕਤੰਤਰ ਦੇਸ਼ ਹੈ। ਭਾਰਤ ਸਮੇਤ ਕਈ ਹੋਰ ਕੈਨੇਡਾ, ਅਮਰੀਕਾ ਜਾਂ ਆਸਟ੍ਰੇਲੀਆ ਵਰਗਾ ਦੇਸ਼ ਵੀ ਆਪਣੇ ਕਿਸੇ ਵੀ ਨਾਗਰਿਕ ਨੂੰ ਨਜਾਇਜ਼ ਹਥਿਆਰ ਜਮ੍ਹਾਂ ਕਰਨ ਦੀ ਇਜਾਜ਼ਤ ਨਹੀਂ ਦਿੰਦਾ। ਪਰ ਜਿਸ ਢੰਗ ਨਾਲ ਭਿੰਡਰਾਂ ਵਾਲਿਆਂ ਅਤੇ ਉਸਦੇ ਸਾਥੀਆਂ ਵੱਲੋਂ ਦਰਬਾਰ ਸਾਹਿਬ ਵਿੱਚ ਇੰਨੀ ਭਾਰੀ ਮਾਤਰਾ ਵਿੱਚ ਗੋਲਾ ਬਰੂਦ ਅਤੇ ਹਥਿਆਰ ਇਕੱਠੇ ਕੀਤੇ ਗਏ ਸਨ, ਉਹ ਗੱਲ ਕਿਹੜੇ ਕਾਨੂੰਨੀ ਦਾਇਰੇ ਵਿੱਚ ਆਉਂਦੀ ਸੀ? 1984 ਤੱਕ ਜਿਹੜੇ ਮੇਰੇ ਭੈਣ ਭਰਾਵਾਂ ਦੀ ਉਮਰ ਲਗਭਗ 12-15 ਸਾਲ ਦੀ ਸੀ, ਉਹ ਭੈਣ ਭਰਾ 1984 ਦੇ ਮਾਹੌਲ ਨੂੰ ਚੰਗੀ ਤਰ੍ਹਾਂ ਦੱਸ ਸਕਦੇ ਹਨ ਕਿ ਉਸ ਵਕਤ ਪੰਜਾਬ ਦਾ ਮਾਹੌਲ ਕੀ ਸੀ। ਉਸ ਵਕਤ ਆਪਾਂ ਸਾਰਿਆਂ ਨੇ ਦੇਖਿਆ ਕਿ ਕਿਵੇਂ 3 ਜੂਨ ਤੋਂ ਲੈ ਕੇ 6 ਜੂਨ ਤੱਕ ਦਰਬਾਰ ਸਾਹਿਬ ਵਿੱਚ ਸਿੰਘਾਂ ਅਤੇ ਮਿਲਟਰੀ ਦੇ ਵਿਚਾਲੇ ਮੁਕਾਬਲਾ ਹੁੰਦਾ ਰਿਹਾ, ਗੋਲੀਆਂ ਚੱਲਦੀਆਂ ਰਹੀਆਂ, ਜਿਸ ਵਿੱਚ ਸਿੰਘਾਂ ਦੀਆਂ ਅਣਗਿਣਤ ਜਾਨਾਂ ਗਈਆਂ, ਮਿਲਟਰੀ ਦੇ ਜਵਾਨਾਂ ਦੀਆਂ ਅਣਗਿਣਤ ਜਾਨਾਂ ਗਈਆਂ। ਤੇ ਉਸ ਵਕਤ ਜੋ ਦਰਬਾਰ ਸਾਹਿਬ ਵਿੱਚ ਸੰਗਤਾਂ ਦਰਸ਼ਨ ਕਰਨ ਵਾਸਤੇ ਆਈਆਂ ਸਨ, ਜਿਸ ਵਿੱਚ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਬਹੁਤ ਬੇਕਸੂਰ ਲੋਕਾਂ ਦੀਆਂ ਇਸ ਘਟਨਾ ਦੇ ਦੌਰਾਨ ਜਾਨਾਂ ਗਈਆਂ ਅਤੇ ਹਰਿਮੰਦਰ ਸਾਹਿਬ, ਦਰਬਾਰ ਸਾਹਿਬ ਦੀ ਇਮਾਰਤ ਨੂੰ ਵੀ ਬਹੁਤ ਭਾਰੀ ਨੁਕਸਾਨ ਹੋਇਆ।
ਇਸ ਤਰ੍ਹਾਂ 1984 ਤੋਂ ਲੈ ਕੇ 1992 ਤੱਕ ਪੰਜਾਬ ਅੱਗ ਦੀ ਭੱਠੀ ਵਿੱਚ ਸੜਦਾ ਰਿਹਾ। ਜੇਕਰ ਕੋਈ ਆਦਮੀ ਆਪਣੇ ਕੰਮ ਧੰਦੇ ਵਾਸਤੇ ਸਵੇਰੇ ਆਪਣੇ ਘਰੋਂ ਨਿਕਲਦਾ ਸੀ, ਤਾਂ ਸ਼ਾਮ ਨੂੰ ਉਸ ਨੂੰ ਇਸ ਗੱਲ ਦੀ ਉਮੀਦ ਨਹੀਂ ਸੀ ਹੁੰਦੀ ਕਿ ਉਹ ਸਹੀ ਸਲਾਮਤ ਵਾਪਸ ਆਪਣੇ ਘਰ ਆ ਜਾਵੇਗਾ। ਚਾਰੋਂ ਪਾਸੇ ਡਰ ਦਾ ਮਾਹੌਲ ਸੀ। ਅੱਜ ਵੀ ਸਾਡੇ ਬਹੁਤ ਸਾਰੇ ਸਿੱਖ ਭਰਾ ਕਹਿ ਰਹੇ ਹਨ ਕਿ ਸਾਨੂੰ ਸਾਡੇ ਗੁਰੂਆਂ ਨੇ ਹਥਿਆਰ ਚੁੱਕਣਾ ਸਿਖਾਇਆ ਹੈ। ਕੀ ਕੋਈ ਮੇਰਾ ਸਿੱਖ ਭਰਾ ਦੱਸ ਸਕਦਾ ਹੈ ਕਿ ਸਾਡੇ ਕਿਹੜੇ ਗੁਰੂ ਸਾਹਿਬ ਜੀ ਨੇ ਕਿਸੇ ਧਾਰਮਿਕ ਜਗ੍ਹਾ ਉੱਪਰ ਹਥਿਆਰ ਇਕੱਠੇ ਕਰਕੇ ਕਿਸੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੋਵੇ? ਸਾਡੇ ਛੇਵੇਂ ਪਾਤਸ਼ਾਹ ਜੀ ਨੂੰ ਜਦ ਇਸ ਗੱਲ ਦੀ ਭਿਣਕ ਪੈ ਗਈ ਸੀ ਕਿ ਮੁਗਲ ਚੜ੍ਹਾਈ ਕਰਕੇ ਆ ਰਹੇ ਹਨ, ਤਾਂ ਉਹ ਰਾਤੋਂ ਰਾਤ ਹਰਿਮੰਦਰ ਸਾਹਿਬ ਜੀ ਨੂੰ ਖਾਲੀ ਕਰਕੇ ਪਿੰਡ ਝਬਾਲ ਚਲੇ ਗਏ ਸਨ ਅਤੇ ਜੰਗਲਾਂ ਵਿੱਚ ਜਾ ਕੇ ਲੜਾਈ ਕੀਤੀ ਤਾਂ ਕਿ ਕਿਸੇ ਬੇਕਸੂਰ ਆਦਮੀ ਦੀ ਜਾਨ ਨਾ ਚਲੀ ਜਾਵੇ। ਉਹਨਾਂ ਨੇ ਜੰਗਲਾਂ ਵਿੱਚ ਜਾ ਕੇ ਮੁਗਲਾਂ ਦਾ ਟਾਕਰਾ ਕੀਤਾ ਤੇ ਜਿੱਤ ਪ੍ਰਾਪਤ ਕੀਤੀ। ਕੀ ਕੋਈ ਸਿੱਖ ਭਰਾ ਦੱਸ ਸਕਦਾ ਹੈ ਕਿ ਸਾਡੇ ਕਿਸੇ ਗੁਰੂ ਸਾਹਿਬ ਨੇ ਕਿਸੇ ਬੇਕਸੂਰ ਜਾਂ ਕਿਸੇ ਹੋਰ ਫਿਰਕੇ ਦੇ ਬੰਦੇ ਨੂੰ ਬਿਨਾਂ ਕਿਸੇ ਕਸੂਰ ਤੋਂ ਮਾਰਿਆ ਹੋਵੇ ਜਾਂ ਡਰਾਇਆ ਧਮਕਾਇਆ ਹੋਵੇ? ਹੁਣ ਬਹੁਤ ਸਾਰੇ ਵੀਰ ਭਰਾ ਦਲੀਲਾਂ ਦੇਣਗੇ ਕਿ ਭਿੰਡਰਾਂ ਵਾਲਿਆਂ ਨੂੰ ਸਰਕਾਰ ਨੇ ਹੀ ਖੜ੍ਹਾ ਕੀਤਾ ਸੀ। ਦੋਸਤੋ, ਸਰਕਾਰਾਂ ਕਿਸੇ ਦੀਆਂ ਸਕੀਆਂ ਨਹੀਂ ਹੁੰਦੀਆਂ। ਇਹਨਾਂ ਸਰਕਾਰਾਂ ਨੇ ਆਪਣੀ ਰਾਜਨੀਤੀ ਕਰਕੇ ਆਪਣਾ ਟਾਰਗੇਟ ਪੂਰਾ ਕਰਨਾ ਹੁੰਦਾ ਹੈ। ਇਹਨਾਂ ਗੱਲਾਂ ਨੂੰ ਅਸੀਂ ਦੇਖਣਾ ਹੈ ਕਿ ਇਹ ਗੱਲਾਂ ਸਾਡੇ ਹਿੱਤ ਵਿੱਚ ਜਾਂਦੀਆਂ ਹਨ ਜਾਂ ਸਾਡੇ ਉਲਟ ਭੁਗਤਦੀਆਂ ਹਨ। ਜੇਕਰ ਹਰਿਮੰਦਰ ਸਾਹਿਬ ਜੀ ਨੂੰ ਉਸ ਵਕਤ ਲੜਾਈ ਦਾ ਅੱਡਾ ਨਾ ਬਣਾਇਆ ਜਾਂਦਾ ਅਤੇ ਇੱਥੇ ਇੰਨੇ ਹਥਿਆਰ ਨਾ ਇਕੱਠੇ ਕੀਤੇ ਜਾਂਦੇ, ਤਾਂ ਕਿਸੇ ਵੀ ਹਾਲਤ ਵਿੱਚ ਸਰਕਾਰ ਹਰਿਮੰਦਰ ਸਾਹਿਬ ਉੱਪਰ ਹਮਲਾ ਨਹੀਂ ਸੀ ਕਰਦੀ। ਇਸ ਤਰ੍ਹਾਂ ਨਾ ਹੀ ਹਰਿਮੰਦਰ ਸਾਹਿਬ ਦੀ ਇਮਾਰਤ ਨੂੰ ਕੋਈ ਨੁਕਸਾਨ ਹੁੰਦਾ।
ਅਤੇ ਫਿਰ ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਉਸਦੇ ਬਾਡੀਗਾਰਡ ਸ਼ਾਇਦ ਉਸਦਾ ਕਤਲ ਨਾ ਕਰਦੇ। ਜੇਕਰ ਇੰਦਰਾ ਗਾਂਧੀ ਨੂੰ ਨਾ ਮਾਰਿਆ ਜਾਂਦਾ ਤਾਂ ਦਿੱਲੀ ਵਿੱਚ ਵੀ ਦੰਗੇ ਨਹੀਂ ਸੀ ਭੜਕਣੇ, ਜਿਹੜੇ ਕਿ ਸਿੱਖਾਂ ਦੀਆਂ, ਹਜ਼ਾਰਾਂ ਸਿੱਖਾਂ, ਬੇਕਸੂਰ ਸਿੱਖਾਂ ਦੀਆਂ ਉੱਥੇ ਦੰਗੇ ਭੜਕਣ ਕਰਕੇ ਜਾਨਾਂ ਚਲੀਆਂ ਗਈਆਂ ਸਨ। ਹਰਿਮੰਦਰ ਸਾਹਿਬ ਜੀ ਤੋਂ ਬਿਨਾਂ ਉਸੇ ਦਿਨ ਹੋਰ ਵੀ 40 ਥਾਵਾਂ ਉੱਪਰ ਜਿੱਥੇ ਜਿੱਥੇ ਫੌਜ ਨੂੰ ਸ਼ੱਕ ਸੀ, ਉੱਥੇ ਗੋਲੀ ਚੱਲੀ ਸੀ। ਪਰ ਜਦੋਂ ਅੱਗੇ ਤੋਂ ਕੋਈ ਗੋਲੀ ਦਾ ਜਵਾਬ ਨਹੀਂ ਸੀ ਆਇਆ ਤਾਂ ਉਹਨਾਂ ਥਾਵਾਂ ਨੂੰ ਹਰਿਮੰਦਰ ਸਾਹਿਬ ਜੀ ਵਾਂਗ ਕੋਈ ਨੁਕਸਾਨ ਨਹੀਂ ਸੀ ਪਹੁੰਚਾਇਆ ਗਿਆ। ਦੋਸਤੋ, ਇਸ ਗੱਲ ਨਾਲ ਹਰ ਇੱਕ ਆਦਮੀ ਸਹਿਮਤ ਹੋਵੇਗਾ ਕਿ ਦੇਸ਼ ਦੀ ਮਿਲਟਰੀ ਨਾਲ ਉਸੇ ਹੀ ਦੇਸ਼ ਦੇ ਨਾਗਰਿਕ, ਚਾਹੇ ਉਹ ਕਿੰਨੀ ਵੀ ਗਿਣਤੀ ਵਿੱਚ ਹੋਣ ਤੇ ਚਾਹੇ ਉਹਨਾਂ ਕੋਲ ਕਿੰਨੇ ਵੀ ਹਥਿਆਰ ਹੋਣ, ਉਹ ਕਿਸੇ ਵੀ ਹਾਲਤ ਵਿੱਚ ਮਿਲਟਰੀ ਦਾ ਮੁਕਾਬਲਾ ਨਹੀਂ ਕਰ ਸਕਦੇ। ਅਸੀਂ ਹਰ ਇੱਕ ਨਾਗਰਿਕ ਦੇ ਹੱਥ ਵਿੱਚ ਹਥਿਆਰ ਫੜਾ ਕੇ ਕਿਹੜੀ ਜੰਗ ਜਿੱਤਣੀ ਚਾਹੁੰਦੇ ਹਾਂ? ਕੀ ਇਸ ਤਰ੍ਹਾਂ ਕਰਨ ਨਾਲ ਕੋਈ ਦੇਸ਼ ਜਾਂ ਸੂਬਾ ਤਰੱਕੀ ਕਰ ਸਕਦਾ ਹੈ? ਕੀ ਕੋਈ ਭਰਾ Japan, Canada, Australia, New Zealand ਵਰਗੇ ਦੇਸ਼ ਦੀ ਉਦਾਹਰਨ ਦੇ ਕੇ ਦੱਸ ਸਕਦਾ ਹੈ ਕਿ ਇਹਨਾਂ ਦੇਸ਼ਾਂ ਨੇ ਆਪਣੇ ਹੀ ਦੇਸ਼ ਦੀ ਸਰਕਾਰ ਨਾਲ ਟੱਕਰ ਲੈ ਕੇ ਤਰੱਕੀ ਕੀਤੀ ਹੋਵੇ? ਅਸੀਂ ਅੱਜ ਤੱਕ ਗੋਲਕਾਂ ਪਿੱਛੇ ਲੜਦੇ ਆ ਰਹੇ ਹਾਂ, ਜਥੇਦਾਰੀਆਂ ਪਿੱਛੇ ਲੜਦੇ ਆ ਰਹੇ ਹਾਂ। ਅਸੀਂ ਅੱਜ ਤੱਕ ਪੰਜਾਬ ਦੇ ਪਿੰਡਾਂ ਤੱਕ ਆਪਣੀ ਸਿੱਖੀ ਦਾ ਪ੍ਰਚਾਰ ਵੀ ਨਹੀਂ ਕਰ ਸਕੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦਾ ਇੱਕ ਸਾਲ ਦਾ 13 ਅਰਬ ਦਾ ਬਜਟ ਹੈ। ਅੱਜ ਤੱਕ ਅਸੀਂ ਇਹਨਾਂ ਪੈਸਿਆਂ ਨਾਲ ਕੀ ਕੀਤਾ ਹੈ? ਕੋਈ ਸਿੱਖੀ ਦਾ ਪ੍ਰਚਾਰ ਕੀਤਾ ਹੈ? ਕੋਈ ਚੰਗਾ ਸਕੂਲ ਖੋਲ੍ਹਿਆ ਹੈ? ਕੋਈ ਨਸ਼ਾ ਮੁਕਤੀ ਦੇ ਖਿਲਾਫ ਆਵਾਜ਼ ਉਠਾਈ ਹੈ? ਕੋਈ ਨਸ਼ਾ ਮੁਕਤੀ ਸੈਂਟਰ ਖੋਲ੍ਹਿਆ ਹੈ? ਆਪਣੇ ਇਤਿਹਾਸ ਨੂੰ ਠੀਕ ਕਰਨ ਵਾਸਤੇ ਕੋਈ ਉਪਰਾਲਾ ਕੀਤਾ ਹੈ? ਦੋਸਤੋ, ਜੇਕਰ ਕੋਈ ਭੁੱਲਿਆ ਆਦਮੀ ਸ਼ਾਮ ਨੂੰ ਆਪਣੇ ਘਰ ਵਾਪਸ ਆ ਜਾਵੇ ਤਾਂ ਉਸਨੂੰ ਸਿਆਣੇ ਆਦਮੀ ਕਹਿੰਦੇ ਕਿ ਉਸਨੂੰ ਭੁੱਲਿਆ ਨਹੀਂ ਆਖਿਆ ਜਾਂਦਾ। ਸੋ ਪਹਿਲਾਂ ਜੋ ਕੁਝ ਹੋ ਗਿਆ ਠੀਕ ਹੈ, ਗਲਤ ਨੂੰ ਗਲਤ ਕਹਿਣ ਦਾ ਮਾਦਾ ਰੱਖੋ। ਪਹਿਲਾਂ ਵਾਲੀਆਂ ਹੋਈਆਂ ਗਲਤੀਆਂ ਤੋਂ ਕੁਝ ਸਿੱਖੋ। ਗੋਲਕਾਂ ਦਾ, ਜਥੇਦਾਰੀਆਂ ਦਾ ਅਤੇ ਪ੍ਰਧਾਨਗੀਆਂ ਦਾ ਲੋਭ ਲਾਲਚ ਤਿਆਗ ਕੇ ਬਾਬਾ ਨਾਨਕ ਜੀ ਦੀ ਵਿਚਾਰਧਾਰਾ ਨੂੰ ਕਾਇਮ ਕਰੋ। ਲੋਕਾਂ ਨੂੰ ਗਿਆਨਵਾਨ ਬਣਾਓ, ਲੋਕਾਂ ਨੂੰ ਨਸ਼ਿਆਂ ਤੋਂ ਮੁਕਤ ਕਰੋ। ਪਿੰਡਾਂ ਦੇ ਪਿੰਡ ਨਸ਼ੇ ਨਾਲ ਗਰਕ ਰਹੇ ਹਨ। ਤੁਹਾਡੇ ਆਪਣੇ ਹੀ ਗੋਲਕਾਂ ਦੇ ਰੌਲੇ ਨਹੀਂ ਮੁੱਕਦੇ।
ਜਥੇਦਾਰੀਆਂ ਦੇ ਰੌਲੇ ਨਹੀਂ ਮੁੱਕਦੇ। ਤੁਸੀਂ ਆਪਸ ਵਿੱਚ ਹੀ ਲੜ ਰਹੇ ਹੋ। ਸਿੱਖੀ ਦਾ ਪ੍ਰਚਾਰ ਨਾ ਹੋਣ ਕਰਕੇ ਲੋਕ ਯਹੂਦੀ ਧਰਮ ਅਪਣਾ ਰਹੇ ਹਨ। ਜੇਕਰ ਕੋਈ ਸੱਚੀ ਗੱਲ ਕਰਦਾ ਤਾਂ ਤੁਸੀਂ ਕਹਿੰਦੇ ਹੋ ਕਿ ਸਿਰਾਂ ਵਿੱਚ ਪੱਗਾਂ ਫਸਾਈਆਂ ਹੋਈਆਂ ਹਨ। ਦੋਸਤੋ, ਸਿਰਾਂ ਉੱਪਰ ਪੱਗਾਂ ਕਿਸੇ ਨੂੰ ਡਰਾਉਣ ਵਾਸਤੇ ਨਹੀਂ, ਕਿਸੇ ਨੂੰ ਮਾਰਨ ਵਾਸਤੇ ਨਹੀਂ ਹਨ। ਇਹ ਕਿਸੇ ਦੇਸ਼ ਜਾਂ ਸੂਬੇ ਨੂੰ ਵੰਡਣ ਵਾਸਤੇ ਨਹੀਂ ਬੰਨ੍ਹੀਆਂ ਹੋਈਆਂ ਹਨ। ਸੋ ਦੋਸਤੋ, ਇਹ ਸਨ ਮੇਰੇ ਮਨ ਦੇ ਕੁਝ ਵਲਵਲੇ ਜੋ ਮੈਂ ਆਪਣੇ ਤੁਹਾਡੇ ਸਾਹਮਣੇ ਰੱਖੇ। ਉਮੀਦ ਹੈ ਕਿ ਤੁਸੀਂ ਮੇਰੀਆਂ ਇਹਨਾਂ ਗੱਲਾਂ ਨਾਲ ਸਹਿਮਤ ਹੋਵੋਗੇ। ਜੇਕਰ ਤੁਸੀਂ ਮੇਰੇ ਵਿਚਾਰਾਂ ਨਾਲ ਸਹਿਮਤ ਹੋ ਤਾਂ ਮੇਰੇ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਮੇਰੇ ਚੈਨਲ ਨੂੰ subscribe ਕਰੋ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।